ਧੀਆਂ ਰਾਣੀਆਂ ਕਿਹਨਾਂ ਜੰਮੀਆਂ ਤੇ ਕਿਹਨਾਂ ਲੈ ਜਾਣੀਆਂ। ਮਤਲਬ ਪੰਜਾਬ ਦੀ ਇਹ ਯੂਨੀਵਰਸਿਟੀ, ਮਤਲਬ ਪੰਜਾਬ ਦੀ ਧਰਤੀ ਵਿੱਚ ਤੇ ਕਹਿੰਦੇ ਲੈ ਕੇ ਕਿਸੇ ਹੋਰ ਨੇ ਚੱਲ ਜਾਣੀ ਆ। ਤੇ ਇੱਥੇ ਆਪਣੀ ਇੱਕ ਅ, ਭੈਣ ਆ, ਉਹਦੇ ਨਾਲ ਗੱਲਬਾਤ ਕਰਦੇ ਆ ਵੀ ਇਸ ਵੇਲੇ ਰਾਤ ਦਾ ਟਾਈਮ ਆ, ਧਰਨੇ ਵਿੱਚ ਬੈਠੀ ਆ। ਆ ਦੇਖੋ, ਆ ਧੀਆਂ ਸਾਡੀਆਂ ਇਸ ਵੇਲੇ ਇਸ ਯੂਨੀਵਰਸਿਟੀ ਨੂੰ ਬਚਾਉਣ ਲਈ ਅ, ਇੱਥੇ ਬੈਠੀਆਂ। ਮੈਂ ਪਹਿਲਾਂ ਤੇ ਇਹਨਾਂ ਦੇ ਮਾਪਿਆਂ ਨੂੰ ਸਲੂਟ ਕਰਦਾ, ਅ, ਸਿਰ ਝੁਕਾ ਕੇ ਪ੍ਰਣਾਮ ਕਰਦਾ ਵੀ ਜਿਨ੍ਹਾਂ ਨੇ ਇਦਾਂ ਦੀਆਂ ਸੂਰਬੀਰ ਧੀਆਂ ਜਿਹੜੀਆਂ ਪੈਦਾ ਕੀਤੀਆਂ। ਇਹ ਆ ਮਾਈ ਭਾਗੋ ਦੀਆਂ ਵਾਰਸ, ਇਹ ਆ ਅਸਲੀ ਪੰਜਾਬ ਦੀ ਜਿਹੜੀ ਮਿੱਟੀ ਆ, ਇਹਨਾਂ ਵਿੱਚੋਂ ਮਹਿਕ ਆਉਂਦੀ ਆ ਮੈਨੂੰ। ਇੱਥੇ ਆਏ ਤਾਂ ਮੈਨੂੰ ਮਹਿਸੂਸ ਹੁੰਦੀਆਂ ਉਹ ਚੀਜ਼ਾਂ, ਕਿਉਂਕਿ ਮੈਂ ਇਹਨਾਂ ਵਿੱਚ ਰਹਿ ਕੇ ਜਦੋਂ ਵਿਚਰਿਆ, ਅ, ਲਾ ਲਓ ਵੀ ਮੈਨੂੰ ਇਦਾਂ ਲੱਗਦਾ ਵੀ ਮੈਨੂੰ ਹੁਣ ਸਾਲ ਦੋ ਸਾਲ ਪੋਜ਼ਿਟਿਵ ਐਨਰਜੀ ਦੀ ਲੋੜ ਹੀ ਨਹੀਂ ਪੈਣੀ। ਇੱਥੇ ਆਣ ਕੇ ਇੰਨੀ ਕੁ ਮੈਨੂੰ ਪੋਜ਼ਿਟਿਵ ਐਨਰਜੀ ਇਹਨਾਂ ਵਿੱਚ ਮਿਲ ਗਈ ਹੈ। ਜੇ ਤੁਸੀਂ ਆਉਂਗੇ ਤਾਂ ਤੁਹਾਨੂੰ ਵੀ ਮਿਲੂਗੀ। ਬਾਕੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਤ ਦਾ ਟਾਈਮ ਆ, ਅੱਧੀ ਰਾਤ ਹੋ ਗਈ ਆ, ਤੁਸੀਂ ਇਸ ਤਰਪਾਲ ਦੇ ਥੱਲੇ ਬੈਠੇ ਆ, ਠੰਡ ਲੱਗਦੀ ਆ, ਮਨ ਵਿੱਚ ਕੀ ਤੁਹਾਡੇ ਜਜ਼ਬਾ ਇਸ ਵੇਲੇ?
ਮਨ ਵਿੱਚ ਉਹੀ ਜਜ਼ਬਾ ਹੁੰਦਾ ਹੈ ਜਿਹੜਾ ਦਸ਼ਮ ਪਿਤਾ ਦੇ ਜਿਹੜੇ ਅਹ, ਬੱਚੇ ਸੀਗੇ, ਜਦੋਂ ਇੰਨੀ ਠੰਡ ਦੇ ਵਿੱਚ ਉਹ ਠੰਡੇ ਬੁਰਜ ਦੇ ਵਿੱਚ ਬੈਠੇ ਸੀ, ਮਾਂ ਦੀ ਗੋਦ ਦੇ ਵਿੱਚ, ਮਾਤਾ ਗੁਜਰੀ ਜੀ ਦੀ।
ਵਾਹਿਗੁਰੂ।
ਤਾਂ ਉੱਥੋਂ ਅਸੀਂ ਵੀ ਇਹੀ ਸਿੱਖਦੇ ਹਾਂ ਕਿ ਠੰਡ ਦੇ ਵਿੱਚ ਵੀ ਰਹਿਣਾ, ਇਹ ਜਿਹੜੀ ਜ਼ਾਲਮ ਸਰਕਾਰਾਂ ਨੇ, ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਤਾਂ ਹੀ ਦਿੱਤਾ ਜਾ ਸਕਦਾ ਜੇਕਰ ਅਸੀਂ ਇੱਥੇ ਏਕਤਾ ਬਣਾ ਕੇ ਰੱਖਾਂਗੇ। ਏਕਤਾ ਦੇ ਵਿੱਚ ਅਸੀਂ ਸਾਰੇ ਭੈਣ ਭਰਾ ਜਿੱਥੇ ਬੈਠੇ ਹਾਂ, ਇਸ ਚੀਜ਼ ਲਈ ਬੈਠੇ ਹਾਂ ਕਿ ਸਾਡੀ ਫਤਿਹ ਹੋਊਗੀ।
ਤੇ ਭੈਣ, ਉਦਾਂ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਜਿੱਦਾਂ ਮੰਮੀ ਦਾ ਤੇ ਜਿੱਦਾਂ ਪਾਪੇ ਦਾ ਫੋਨ ਆਉਂਦਾ ਹੋਣਾ, ਉਹ ਇਦਾਂ ਨਹੀਂ ਕਹਿੰਦੇ ਵੀ, ਅਹ, ਉਹ ਡੰਡੇ ਪੈਂਦੇ ਆ ਉੱਥੇ ਨਾ ਜਾਓ, ਇਦਾਂ ਇਦਾਂ ਤਾਂ ਨਹੀਂ ਕਹਿੰਦੇ?
ਅਹ ਮੰਮੀ ਪਾਪਾ ਦਾ ਜਦੋਂ ਫੋਨ ਆਉਂਦਾ ਨਾ, ਸਾਨੂੰ ਇੱਕ ਖੂਨੀ ਗੁੜਤੀ ਮਿਲੀ ਹੋਈ ਹੈ। ਸਾਡੇ ਜਿਹੜੇ ਪਰਿਵਾਰ ਨੇ ਨਾ, ਅਸੀਂ ਆਲਰੇਡੀ ਕਾਮਰੇਡ ਆ, ਤੇ ਸਾਨੂੰ ਉਹਨਾਂ ਨੇ ਗੁੜਤੀ ਵੀ ਇਹੀ ਦਿੱਤੀ ਹੈ ਕਿ ਪਿੱਛੇ ਨਹੀਂ ਹਟਣਾ। ਕੱਲ ਵੀ ਜਦੋਂ ਮੰਮਾ ਨੇ ਇਹ ਦੇਖਿਆ ਨਾ, ਲਾਈਵ ਚੱਲੀ ਜਾਂਦਾ ਸੀ ਘਰ, ਉਹਨਾਂ ਨੇ ਦੋ ਤਿੰਨ ਵਜੇ ਰੋਟੀ ਖਾਧੀ, ਉਹਨਾਂ ਵੀ ਆਉਣਾ ਸੀ, ਆ ਨਹੀਂ ਪਾਏ। ਉਹਨਾਂ ਨੇ ਸਾਨੂੰ ਇਹੀ ਕਿਹਾ, ਤੁਸੀਂ ਵੀ ਜਾਓ, ਜਿਹੜੇ ਬੈਰੀਕੇਡ ਤੋੜ ਕੇ ਟਪਾ ਕੇ ਉਹਨਾਂ ਨੂੰ ਲੈ ਕੇ ਆਓ ਜਿਹੜੇ ਤੁਹਾਡੇ ਇੱਥੇ ਹਿਮਾਇਤ ਤੇ ਪੁੱਜੇ ਆ।
ਭੈਣ, ਕਹਿੰਦੇ ਵੀ ਅਹ, ਜਿਹੜੇ ਕਾਮਰੇਡ ਹੁੰਦੇ ਆ ਉਹ ਦਰੀ ਨਾਲ ਹੀ ਰੱਖਦੇ ਹੁੰਦੇ ਆ।
ਜੀ, ਇਹਨਾਂ ਦਾ ਤਾਂ ਉਹੀ ਹੁੰਦਾ ਨਾ, ਬਸ ਜਿੱਤ ਹਾਰ ਦਾ ਜ਼ਰੂਰੀ ਨਹੀਂ ਹੁੰਦਾ ਹੁੰਦਾ ਮਤਲਬ ਇਹ ਆਪਦਾ ਤੋਰੀ ਫੁਲਕਾ ਚਲਾਈ ਜਾਂਦੇ।
ਬਹਿ ਗਿਆ ਤੇ ਬਹਿ ਗਿਆ।
ਹਾਂਜੀ, ਬਹਿ ਗਏ ਤਾਂ ਬਹਿ ਗਏ ਬਸ।
ਅਹ, ਬਹਿ ਗਿਆ ਬਸ। ਫਿਰ ਇਹਨਾਂ ਨੇ ਅਹ, ਬਈ ਉਹ ਮਤਲਬ ਪਰਿਵਾਰ ਵਿੱਚੋਂ ਇਹ ਚੀਜ਼ਾਂ, ਪਤਾ ਕੀ ਗੱਲ ਹੈ, ਇੱਥੇ ਤੁਹਾਨੂੰ ਹਰੇਕ ਅਹ, ਚੀਜ਼ ਦੇਖਣ ਨੂੰ ਮਿਲੂਗੀ।
ਹਾਂਜੀ।
ਇੱਥੇ ਅਹ, ਕਾਮਰੇਡ ਜਿੱਦਾਂ ਪ- ਪਿੱਛੋਂ ਬੈਕ ਸਾਈਡ ਤੋਂ ਪਰਿਵਾਰ ਆ ਜਾਂ ਸਿੱਖ ਪਰਿਵਾਰ ਆ ਜਾਂ ਹੋਰ ਗਰਮ ਖਿਆਲੀ ਲਾ ਲਓ ਜਾਂ ਨਰਮ ਖਿਆਲੀ ਲਾ ਲਓ, ਜਿਹੜੇ ਮਰਜ਼ੀ ਤੁਸੀਂ ਖਿਆਲੀ ਆਪਣੇ ਹਿਸਾਬ ਨਾਲ ਦੇਖ ਲਓ, ਇੱਥੇ ਹਰੇਕ ਪ- ਪਰਿਵਾਰ ਵਿੱਚੋਂ ਬੱਚੇ ਤੁਹਾਨੂੰ ਮਿਲੂਗੇ ਜਿਹੜੇ ਇਸ ਵੇਲੇ ਅਹ, ਇਸ ਹੋਰ ਤਾਂ ਤੁਹਾਨੂੰ ਕੀ ਲੱਗਦਾ ਹੈ ਵੀ ਅਹ, ਗੱਲ ਕਿੱਦਾਂ ਵੀ ਸਿਰੇ ਲਾ ਕੇ ਹਟੂਗੇ?
ਇੱਕ ਗੱਲ ਇੱਥੇ ਹੋਰ ਇਹ ਕਰਨਾ ਚਾਹੁੰਦੀ ਹਾਂ ਮੈਂ ਕਿ ਪਰਿਵਾਰ ਤੋਂ ਕਾਮਰੇਡ ਆ, ਠੀਕ ਹੈ, ਪਰ ਇੱਥੇ ਗੱਲ ਸਾਡੀ ਇੱਜ਼ਤ ਦੀ ਹੈ। ਇਹ ਸਾਡੀ ਜਿਹੜੀ ਮਾਂ ਹੈ ਯੂਨੀਵਰਸਿਟੀ, ਪੰਜ ਸਾਲ ਹੋ ਗਏ ਮੈਨੂੰ ਇੱਥੇ ਪੜ੍ਹਦਿਆਂ ਨੂੰ, ਕਦੇ ਵੀ ਇੰਨਾ ਵੱਡਾ ਇੱਥੇ ਅੰਦੋਲਨ ਨਹੀਂ ਚੱਲਿਆ ਜਿੰਨਾ ਇਸ ਵਾਰ ਚੱਲਿਆ। ਤੇ ਇਹਨਾਂ ਨੇ ਕੱਲ ਬੰਬ ਡਿਟੈਕਟਡ ਸਕੁਐਡ ਲੈ ਕੇ ਆਏ ਸੀ ਕਿ ਅਸੀਂ ਅੱਤਵਾਦੀ ਹਾਂ।
ਸਾਡੇ ਵਾਸਤੇ ਲੈ ਕੇ ਆਏ ਸੀਗੇ, ਅਸੀਂ ਇੱਥੇ ਬੰਬ ਸੁੱਟਾਂਗੇ। ਇਹ ਪੁਆਧ ਦੇ ਇਲਾਕੇ ਤੇ ਬਣੀ ਹੋਈ ਯੂਨੀਵਰਸਿਟੀ ਹੈ, ਇਹ ਸਾਡੀ ਯੂਨੀਵਰਸਿਟੀ ਹੈ, ਇਹ ਸਾਡੀ ਯੂਨੀਵਰਸਿਟੀ ਸੀ, ਹੈ ਤੇ ਹਮੇਸ਼ਾ ਰਹੇਗੀ। ਕੋਈ ਵੀ ਮਾਈ ਦਾ ਲਾਲ ਜੰਮਿਆ ਨਹੀਂ ਕਿ ਇਹਨੂੰ ਖੋਹ ਕੇ ਸਾਡੇ ਤੋਂ ਲੈ ਜੇ। ਤੇ ਕੇਂਦਰ ਦੀ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਕੱਲ ਵਾਲਾ ਜਿਹੜਾ ਸੰਘਰਸ਼ ਅਸੀਂ ਵਿੱਢਿਆ ਸੀਗਾ, ਉਹ ਬਹੁਤ ਘੱਟ ਸੀਗਾ, ਸਿਰਫ ਇੱਕ ਹਾਂਜੀ, ਟ੍ਰੇਲਰ ਸੀਗਾ ਉਹ, ਕਿ ਇੱਕ ਲੋਕਾਂ ਨੂੰ ਕਾਲ ਦਿੱਤੀ ਸੀ, ਸੰਗਤਾਂ ਜਿਹੜੀਆਂ ਪਹੁੰਚੀਆਂ ਇੱਥੇ।
ਟ੍ਰੇਲਰ।
ਤੇ ਜੇਕਰ ਇਹ ਕੇਂਦਰ ਸਰਕਾਰ ਨਾ ਮੰਨੀ, ਅਸੀਂ ਫਿਰ ਮੂਵੀ ਹੁਣ ਦਿਖਾਵਾਂਗੇ ਕਿ ਅਸੀਂ ਪੰਜਾਬੀ ਕੌਣ ਹੁੰਦੇ ਹਾਂ।
ਨਿਹਾਲ, ਸਤਿ ਸ੍ਰੀ ਅਕਾਲ। ਤੁਹਾਨੂੰ ਪਤਾ ਨਾ, ਜਦੋਂ ਫਿਲਮ ਚੱਲਦੀ ਹੁੰਦੀ ਆ, ਫਿਲਮ ਤੋਂ ਪਹਿਲਾਂ ਕੋ ਮਾੜੇ ਮਾੜੇ ਪੰਦਰਾਂ ਪੰਦਰਾਂ ਸਕਿੰਟ ਦੇ, ਦਸ ਦਸ ਸਕਿੰਟ ਦੇ ਕਲਿੱਪ ਨਹੀਂ ਹੁੰਦੇ, ਉਹ ਸੀ ਭੈਣ ਕਹਿੰਦੀ ਜਿਹੜਾ ਦਿਖਾ ਲਿਆ ਸੀ ਉਦਣ, ਉਹ ਸਾਰੇ ਜਣੇ ਆਏ ਸੀ। ਤੇ ਆ ਜਿਹੜੀ ਤਿੰਨ ਘੰਟੇ ਤਿੰਨ ਘੰਟੇ ਦੀ ਮੂਵੀ ਹੁੰਦੀ ਆ, ਹੁਣ ਘਟ ਗਈ ਹੈ ਨਾ, ਦੋ ਘੰਟਿਆਂ ਦੀ।
ਹਾਂਜੀ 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 ਦੋ ਢਾਈ।
ਹਾਂ, ਉਹ ਕਹਿੰਦੇ ਵੀ ਉਹ ਵੀ ਦਿਖਾ ਲੈਣ ਲਈ ਭਰਾ ਤਿਆਰ ਬੈਠੇ, ਇਹਨਾਂ ਦੇ ਹੌਸਲੇ ਦੇਖੋ। ਵੀ ਇਹ ਦੇਖੋ, ਇੱਧਰ ਸਾਰੀਆਂ ਬੀਬੀਆਂ ਵੀ ਬੈਠੀਆਂ, ਸੌਰੀ ਬੀਬੀਆਂ ਕਹਿਤਾ, ਭੈਣਾਂ ਬੈਠੀਆਂ, ਉਹ ਮੂੰਹ 'ਚ ਚੜਿਆ, ਕੋਈ ਚੱਕਰ ਨਹੀਂ। ਤੇ ਤੁਸੀਂ ਕਿੱਦਾਂ?
ਵਧੀਆ ਚੱਲੀ ਜਾਂਦਾ ਜੀ ਸਭ ਕੁਝ।
ਤੇ
ਜਿੱਦਾਂ ਕਿ ਉਹਨਾਂ ਨੇ ਕਿਹਾ ਕਿ ਅ, ਸਾਰੇ ਡਟ ਕੇ ਇੱਥੇ ਖੜੇ ਆ, ਬੈਠੇ ਆ, ਠੀਕ ਆ। ਸਾਰੇ ਮਤਲਬ ਏਕਤਾ ਬਣਾ ਕੇ ਚੱਲ ਰਹੇ ਆ ਤੇ ਬਹੁਤ ਵਧੀਆ ਚੱਲ ਰਿਹਾ ਇੱਥੇ। ਜਿੱਦਾਂ ਕਿ ਕੱਲ ਵੀ ਆਪਣੇ ਪੰਜਾਬ ਤੋਂ ਵੀ ਬਹੁਤ ਜਣੇ ਆਏ ਸੀ, ਠੀਕ ਆ, ਉਹਨਾਂ ਦਾ ਵੀ ਬਹੁਤ ਮਤਲਬ ਇਕੱਠੇ ਹੋ ਕੇ ਆਏ, ਉਹ ਆਪਣੀ ਹਮਾਇਤ ਲਈ ਆਏ ਤੇ ਇੱਥੋਂ ਪਤਾ ਲੱਗਦਾ ਕਿ ਅਸੀਂ ਸਾਰੇ ਇਕੱਠੇ ਆ, ਪੰਜਾਬੀ ਆਪਣੇ ਇਕੱਠੇ ਆ, ਬਹੁਤ ਵਧੀਆ ਚੱਲ ਰਿਹਾ ਜੀ।
ਸਾਡੇ ਹੱਕ,
ਇੱਥੇ ਰੱਖ, ਇੱਥੇ ਰੱਖ।
ਸਾਡੇ ਹੱਕ।
ਇੱਕ ਹੋਰ ਬਾਜੀ, ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ, ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ। ਇਹ ਜਿਹੜਾ ਸੰਘੀ ਲਾਣਾ ਹੈ ਨਾ, ਬਹੁਤ ਜਲਦੀ ਖਤਮ ਕਰ ਦਾਂਗੇ ਅਸੀਂ। ਅਸੀਂ ਪੰਜਾਬੀ ਹੁੰਨੇ ਆ, ਇੱਕ ਗੱਲ ਇਹ ਹਮੇਸ਼ਾ ਯਾਦ ਰੱਖਣ, ਜੇ ਸਾਨੂੰ ਸਾਡੀ ਬਰਬਾਦੀ ਵਾਲੇ ਪਾਸੇ ਭੇਜਦੇ ਆ ਨਾ, ਤਾਂ ਫਿਰ ਅਸੀਂ ਹੁਣ ਦੱਸਾਂਗੇ ਅਸੀਂ ਕੌਣ ਹੁੰਨੇ ਆ। ਤੇ ਅਸੀਂ ਇਹੀ ਕਹਿਣਾ ਚਾਹਾਂਗੇ ਸੈਂਟਰ ਦੀ ਵੀ ਸਰਕਾਰ ਨੂੰ, ਜੇਕਰ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਨਾ ਹੈ ਨਾ, ਤਾਂ ਦੁਬਾਰਾ ਜੰਮ ਕੇ ਆਉਣਾ ਇੱਥੇ, ਠੀਕ ਹੈ?
ਵੀ
ਆਈ ਸੁਣ।
ਤੁਹਾਡੀ ਤਾਂ ਮੈਨੂੰ ਲੱਗਦਾ ਬੁੜਕ ਬੁੜਕ ਉੱਠਦੇ ਹੋਣੇ ਗੱਲਾਂ ਸੁਣ ਕੇ, ਜਿਹੜੇ ਇੱਥੇ ਕਹਿੰਦੇ ਵੀ ਯੂਨੀਵਰਸਿਟੀ ਨੱਪਣੀ ਆ। ਸੁਣ ਲਓ ਕੁੜੀਆਂ ਕੀ ਕਹਿੰਦੀਆਂ ਭਰਾਵਾ, ਆਪੇ ਹੀ ਮੇਥੋਂ।
ਇੱਥੇ ਹੀ ਡਟ ਕੇ ਬੈਠੇ ਆ, ਇੱਥੇ ਹੀ ਬੈਠਾਂਗੇ ਜਿੰਨਾ ਚਿਰ ਸਾਡੇ ਹੱਕ ਨਹੀਂ ਮਿਲਦੇ। ਇੱਥੇ ਹੀ ਆ, ਇੱਥੇ ਦਿਨ ਰਾਤ ਇੱਥੇ। ਹੁਣ ਵੀ ਸਾਡੇ ਫਾਊਂਡੇਸ਼ਨ ਵਾਲੇ ਸਿੱਖ ਭਾਜੀ ਲੈ ਕੇ ਆਇਆ, ਦੇਖ ਸਕਦੇ ਹੋ ਤੁਸੀਂ ਉਧਰ, ਦਿਖਾ ਵੀ ਸਕਦੇ ਹੋ। ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ। ਗੱਦੇ, ਬਿਸਤਰੇ, ਲੰਗਰ, ਕੱਲ ਵੀ ਸਾਗ ਨਾਲ ਤੇ ਮੱਕੀ ਦੀ ਰੋਟੀਆਂ ਇੱਥੇ ਆਈਆਂ ਹੋਈਆਂ ਸੀਗੀਆਂ। ਢਾਈ ਵਜੇ ਨੂਰਪੁਰ ਬੇਦੀ ਤੋਂ ਇੱਥੇ ਲੰਗਰ ਆਇਆ ਸੀਗਾ। ਸਾਰੀ ਸਾਰੀ ਰਾਤਾਂ ਜਾ ਕੇ ਕੱਢਦੇ ਪਏ ਸੀ। ਥੋੜੀ ਤਾਂ ਸ਼ਰਮ ਕਰ ਲੈ ਸੈਂਟਰ ਦੀ ਇਹ ਸਰਕਾਰੇ, ਅਸੀਂ ਇੱਥੇ ਪੜਨ ਆਏ ਆ ਤੇ ਤੂੰ ਸਾਨੂੰ ਕਿਹੜੇ ਕੰਮਾਂ 'ਚ ਲਾ ਰੱਖਿਆ? ਫਿਰ ਵੀ ਅਸੀਂ ਦਬਣ ਵਾਲੇ ਨਹੀਂ, ਅਸੀਂ ਉਹ ਸਿੱਖ ਕੌਮ ਦੇ ਵਾਰਿਸ ਹਾਂ। ਅਸੀਂ ਇੱਥੇ ਡਟ ਕੇ ਬੈਠੇ ਹਾਂ, ਅਸੀਂ ਸਾਹਮਣਾ ਕਰਾਂਗੇ ਜਦੋਂ ਤੱਕ ਅਸੀਂ ਆਪਣੇ ਹੱਕ ਲੈ ਕੇ ਇੱਥੋਂ ਨਹੀਂ ਉੱਠਦੇ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।